ਤੇ ਅੱਜ ਜਿਹੜਾ ਆ ਆਪਾਂ ਇਹ ਫਸਟ ਵਲੌਗ ਦੀ ਜਿਹੜੀ ਆਪਾਂ ਕਰ ਰਹੇ ਹਾਂ ਸ਼ੁਰੂਆਤ, ਹੈ ਨਾ। ਤੱਕ ਆਪਾਂ ਸਿਲਾਈ ਹੋਰ ਕਰਾਂਗੇ, ਕਿਉਂਕਿ ਫਿਰ ਆਪਣੇ 2:30 ਵਜੇ ਨੂੰ ਆਪਣੇ ਬੱਚੇ ਆ ਜਾਣੇ ਤੇ ਫਿਰ ਆਪਾਂ ਉਹਨਾਂ ਦਾ ਜਿਹੜਾ ਰੋਟੀ ਪਾਣੀ ਆ ਉਹ ਵੀ ਆਪਾਂ ਉਹਨਾਂ ਨੂੰ ਦੇਵਾਂਗੇ, ਹੈ ਨਾ। ਤੇ ਚਲੋ ਦੇਖਦੇ ਹਾਂ ਕਿ ਆਪਾਂ ਕਰੀਏ ਸਿਲਾਈ ਥੋੜ੍ਹੀ ਜਿਹੀ। ਤੇ ਆਪਾਂ ਲੱਗੇ ਸੀ ਸਿਲਾਈ ਕਰਨ ਤੇ ਚਲੋ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰਦੇ ਹਾਂ, ਹੈ ਨਾ। ਤੇ ਆਪਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣੀ ਆ ਫਰੋਕ, ਜਿਹੜੀ ਮੈਂ ਗੁੜੀਆ ਲਈ ਫਰੋਕ ਬਣਾਈ ਹੈ ਨਾ। ਤੇ ਇਹ ਬਣਾਈ ਹੈਗੀ ਆਪਾਂ ਨੇ ਫਰੋਕ ਗੁੜੀਆ ਵਾਸਤੇ। ਤੇ ਇਹਨੂੰ ਆਪਾਂ ਮਤਲਬ ਥੋੜ੍ਹਾ ਹੀ ਕੱਪੜਾ ਸੀ, ਬਾਹਲੀ ਵੱਡੀ ਨਹੀਂ ਬਣਾਈ ਹੈਗੀ, ਅੰਬਰੇਲਾ ਕੱਟ 'ਤੇ ਬਣਾਈ ਆ ਹਲਕੀ ਜਿਹੀ, ਹੈ ਨਾ। ਤੇ ਇੱਥੇ ਆਪਾਂ ਇੱਕ ਫੈਬਰਿਕ ਜਿਹੜਾ ਬਚਿਆ ਸੀ, ਉਹਦੇ 'ਚੋਂ ਹੀ ਥੋੜ੍ਹਾ ਜਿਹਾ ਫਲਾਵਰ ਬਣਾ ਕੇ ਇੱਕ ਛੋਟਾ ਜਿਹਾ ਤੇ ਆਪਾਂ ਇਸ ਤਰ੍ਹਾਂ ਨਾਲ ਲਗਾ ਦਿੱਤਾ। ਤੇ ਜਦੋਂ ਪ੍ਰੈਸ ਹੋ ਜਾਊਗਾ ਤੇ ਫਿਰ ਇਹ ਵਧੀਆ ਤਰੀਕੇ ਨਾਲ ਬੈਠ ਜੂਗਾ। ਤੇ ਇੱਧਰ ਇਹ ਆਪਾਂ ਨੇ ਬਾਹਾਂ ਬਣਾਈਆਂ ਸੀ ਇਹਦੀਆਂ ਅੰਬਰੇਲਾ ਕੱਟ 'ਚ ਹੀ। ਤੇ ਇਹਨਾਂ ਨੂੰ ਜਿਹੜੀ ਪੀਕੋ ਆ, ਇਹ ਵੀ ਆਪਾਂ ਆਪਣੀ ਮਸ਼ੀਨ ਨਾਲ ਹੀ ਕੀਤੀ ਆ। ਤੇ ਆਪਾਂ ਘਰੇ ਹੀ ਕਰ ਲਈਦੀ ਪੀਕੋ, ਹੈ ਨਾ, ਤੇ ਮਸ਼ੀਨ ਨਾਲ ਹੋ ਜਾਂਦੀ ਹੈ, ਹੈ ਨਾ। ਤੇ ਪੀਕੋ ਵੀ ਹੋ ਜਾਂਦੀ ਆ ਤੇ ਕਢਾਈ ਵਗੈਰਾ ਵੀ ਜੇ ਤੁਸੀਂ ਕਰਨੀ, ਉਹ ਵੀ ਤੁਸੀਂ ਆਪਣੇ ਇਸੇ ਮਸ਼ੀਨ ਨਾਲ ਆਪਾਂ ਕਰ ਸਕਦੇ ਹਾਂ। ਆ ਜਿਹੜੀ ਥੱਲੇ ਵੀ ਜਿਹੜੀ ਪੀਕੋ ਆਪਾਂ ਉਹ ਵੀ ਸਾਰੀ ਘਰੇ ਕੀਤੀ ਹੈਗੀ ਇਹਦੇ ਨਾਲ ਹੀ। ਤੇ ਇਹ ਹੈਗੀ ਸੀ ਆਪਣੀ ਮਸ਼ੀਨ ਦੀ ਪੀਕੋ। ਤੇ ਆਪਾਂ ਨੇ ਫਰੋਕ ਬਣਾਈ ਆ ਤੇ ਇਹਦੇ ਨਾਲ ਹੀ ਆਪਾਂ ਇੱਕ ਇਹ ਸੂਟ ਜਿਹੜਾ ਇਹ ਕੱਟ ਕਰਕੇ ਰੱਖਿਆ ਹੋਇਆ ਵਾ। ਇਹ ਬਿਲਕੁਲ ਸਿੰਪਲ ਜਿਹਾ ਸੂਟ ਹੈਗਾ। ਇਹ ਪ੍ਰਿੰਟਡ ਇਸ ਤਰ੍ਹਾਂ ਸ਼ਰਟ ਆ ਇਹਦੀ ਤੇ ਇਹ ਲਾਈਨਿੰਗ ਦੇ ਵਿੱਚ ਸਲਵਾਰ ਆ ਤੇ ਇਹਦੇ ਨਾਲ ਮਲਮਲ ਦਾ ਦੁਪੱਟਾ ਵਾ, ਨਾ। ਤੇ ਆਪਾਂ ਇਹਨੂੰ ਸੂਟ ਤਾਂ ਸਿੰਪਲ ਜਿਹਾ ਹੀ ਆ, ਆਪਾਂ ਇਹਨੂੰ ਹਲਕਾ ਜਿਹਾ ਮਤਲਬ ਡਿਜ਼ਾਈਨਰ ਲੁੱਕ ਦੇਣ ਦੀ ਕੋਸ਼ਿਸ਼ ਕਰਾਂਗੇ ਤੇ ਉਹ ਵੀ ਆਪਾਂ ਵੀਡੀਓ ਜਿਹੜੀ ਤੁਹਾਡੇ ਨਾਲ ਮਤਲਬ ਸ਼ੇਅਰ ਕਰਾਂਗੇ। ਤੇ ਹੁਣ ਟਾਈਮ ਹੋ ਗਿਆ 2:30 ਵਜੇ ਦਾ ਤੇ ਹੁਣ ਬੱਚੇ ਆਪਣੇ ਸਕੂਲ ਤੋਂ ਆ ਗਏ ਆ ਤੇ ਹੁਣ ਆਪਾਂ ਦੇਖਦੇ ਹਾਂ ਉਹਨਾਂ ਦੇ ਰਿਐਕਸ਼ਨ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆ ਗਏ ਮੇਰੇ ਪੁੱਤ ਜੀ।
ਆਹ ਲੋ ਤੁਹਾਡੀ ਆਈਸਕ੍ਰੀਮ। ਆਹ ਪਾਪਾ ਦੀ ਆ, ਉਹ ਨਹੀਂ ਲੈਣੀ। ਆਹ ਕੱਪ ਲਓ ਤੁਸੀਂ, ਤੁਹਾਡੀ ਸਬਜ਼ੀ ਕੱਪ ਵਾਲੀ ਆ।
ਆ ਲੈ ਲੈਣਾ।
ਨਾ ਕਰ, ਆਹ ਲਓ ਤੁਸੀਂ, ਕੋਈ ਲੈ ਲਓ।
ਸਾਡੀ
ਖਾਓ ਤੇ ਖਾ ਕੇ ਦੱਸੋ ਕਿੱਦਾਂ ਦੀ ਲੱਗੀ।
ਵਧੀਆ।
ਇੱਧਰ ਨੂੰ ਹਾਈ ਕਰ ਦਿਓ।
ਹਾਂ, ਜੇ ਮੈਂ ਖਾਧੀ ਨਹੀਂ, ਪੁੱਛਣਾ ਕਿ
ਬਸ ਬੰਦ ਕਰ ਦਾਂ।
ਬਹੁਤ ਵਧੀਆ।
ਮੇਰੇ ਲਈ ਕਰੋ।
This is a flavor of banana ice cream.
Yummy. ਸਕੂਲੋਂ ਆਉਣ ਤੋਂ ਬਾਅਦ, ਥੋੜ੍ਹਾ ਖਾਣ ਪੀਣ ਤੋਂ ਬਾਅਦ ਤੇ ਹੁਣ ਬੱਚੇ ਲੱਗ ਗਏ ਸੀ ਆਪਦਾ ਵਰਕ ਕਰਨ। ਸਕੂਲੋਂ ਆਉਣ ਤੋਂ ਬਾਅਦ, ਥੋੜ੍ਹਾ ਖਾਣ ਪੀਣ ਤੋਂ ਬਾਅਦ ਹੁਣ ਬੱਚੇ ਲੱਗ ਗਏ ਸੀ ਆਪਦਾ ਵਰਕ ਕਰਨ ਤੇ ਹੁਣ ਇਹ ਟਿਊਸ਼ਨ ਵਰਕ ਕਰ ਰਹੇ ਆ ਆਪਦਾ। ਥੋੜ੍ਹੀ ਦੇਰ ਬਾਅਦ ਇਹਨਾਂ ਦੇ ਟੀਚਰ ਨੇ ਵੀ ਆ ਜਾਣਾ ਹਨਾ, ਫਿਰ ਟਿਊਸ਼ਨ ਪੜ੍ਹ ਕੇ ਫਿਰ ਇਹ ਖੇਲਣਗੇ। ਤੇ ਬੱਚਿਆਂ ਦਾ ਵੀ ਜਿਹੜਾ ਸ਼ਡਿਊਲ ਆ ਬਹੁਤ ਬਿਜ਼ੀ ਹੁੰਦਾ ਵਾ, ਜਦੋਂ ਤੋਂ ਸਵੇਰ ਤੋਂ ਉੱਠ ਜਾਂਦੇ ਆ, ਫਿਰ ਸਾਰਾ ਦਿਨ ਇਹਨਾਂ ਦਾ ਵੀ ਐਵੇਂ ਬਿਜ਼ੀ ਬਿਜ਼ੀ ਨਿਕਲਦਾ ਹੈ ਨਾ ਗੁਰਵੀਰ?
ਫਿਰ ਵਰਕ ਵੀ ਕਰਨਾ ਹੁੰਦਾ ਸਕੂਲ ਦਾ ਵੀ।
ਫਿਰ ਸ਼ਾਮ ਨੂੰ ਸਕੂਲ ਦਾ ਵਰਕ ਕਰਨਗੇ, ਥੋੜ੍ਹਾ ਜਿਹਾ ਖੇਲਣਗੇ, ਉਸ ਤੋਂ ਬਾਅਦ ਫਿਰ ਵਰਕ ਕਰਨਗੇ ਤੇ ਫਿਰ ਰੋਟੀ ਪਾਣੀ ਖਾ ਕੇ ਫਿਰ ਸੌਣਗੇ, ਹੈ ਨਾ? ਮਸਤੀ ਵੀ ਕਰਨੀ ਆ ਹੈ?
ਹਜੇ ਤਾਂ ਨਹੀਂ, ਛੁੱਟੀਆਂ 'ਚ।
ਛੁੱਟੀਆਂ 'ਚ ਕਰਨੀ ਮਸਤੀ?
ਹਾਂਜੀ।
ਚਲੋ ਠੀਕ ਆ, ਬਾਏ ਬਾਏ ਕਰ ਦੋ ਸਾਰੇ ਜਾਣੇ।
Bye bye.
Yashveer, bye bye.
Bye bye.